ਸਤਿ ਸ਼੍ਰੀ ਅਕਾਲ ਜੀ, ਮੇਰੇ YouTube channel ਦੀ ਪਹਿਲੀ ਵੀਡੀਓ 'ਤੇ ਤੁਹਾਡਾ ਸਵਾਗਤ ਹੈ। ਜਿੱਦਾਂ ਕਿ ਹੋਰ ਬੜੀਆਂ ਬੜੀਆਂ ਤਾਂ ਨਹੀਂ ਕਹਿ ਸਕਦਾ, ਦੋ ਚਾਰ ਵੀਡੀਓਜ਼ ਵਗੈਰਾ ਮੈਂ YouTube ਆਪਣੇ ਚੈਨਲ 'ਤੇ ਅਪਲੋਡ ਕੀਤੀਆਂ, ਜਿੱਥੇ ਤੁਸੀਂ ਹੁਣ ਵੇਖ ਰਹੇ ਹੋ। ਤੇ ਹਾਲਾਂਕਿ ਇਹ ਬੁੱਕ ਨੂੰ ਲੈ ਕੇ ਪਹਿਲੀ ਵੀਡੀਓ ਜਿਹਦਾ ਮੈਂ ਰਿਵਿਊ ਕਰ ਰਿਹਾ ਹੈਗਾ, ਇਹ ਮੈਂ ਤਾਂ ਰਿਵਿਊ ਕਰ ਰਿਹਾ ਕਿਉਂਕਿ ਮੈਨੂੰ ਸੋਹਣੀ ਲੱਗੀ, ਇਹ ਕਿਤਾਬ ਵਧੀਆ ਹੈਗੀ ਤੇ ਮੈਂ ਸੋਚਿਆ ਕਿ ਉਹਨਾਂ ਵਾਸਤੇ ਵਧੀਆ ਜਿਨ੍ਹਾਂ ਨੇ ਅਜੇ ਪੜ੍ਹਨਾ ਸਿੱਖਣਾ। ਕਹਿਣ ਦਾ ਮਤਲਬ ਇਹ ਹੈ ਜਿਨ੍ਹਾਂ ਨੂੰ ਸਾਹਿਤ ਹਜੇ ਸ਼ੁਰੂਆਤੀ ਦਿਨਾਂ 'ਚ ਜਾਂ ਫਿਰ ਸ਼ੁਰੂਆਤੀ ਪਹਿਲੂ ਨੇ ਸਾਹਿਤ ਪੜ੍ਹਨ ਦੇ, ਅਤੇ ਜਿਨ੍ਹਾਂ ਨੇ ਪੜ੍ਹਨਾ ਹੈਗਾ, ਸੰਭਵ ਹੈ ਕਿ ਉਹਨਾਂ ਨੂੰ ਅਜਿਹੀ ਬੁੱਕ ਚਾਹੀਦੀ ਹੈ ਜਿਹਦੇ ਤੋਂ ਉਹ ਬੋਰੀਅਤ ਫੀਲ ਨਾ ਕਰਨਾ। ਹੌਲੀ ਹੌਲੀ ਉਹਨਾਂ ਨੇ ਕਦਮ ਚੱਕਣੇ ਹੈਗੇ ਅਤੇ ਹੌਲੀ ਹੌਲੀ ਹੋਰ ਕਿਤਾਬਾਂ ਵੀ ਪੜ੍ਹਨੀਆਂ। ਅਤੇ ਸ਼ੁਰੂਆਤੀ ਪਹਿਲੂ ਇਹ ਹੈ ਕਿ ਇਹੋ ਜਿਹੀ ਕਿਤਾਬ ਪੜ੍ਹਨਾ ਜਿਹਦੇ ਤੋਂ ਉਹਨਾਂ ਨੂੰ ਬੋਰੀਅਤ ਫੀਲ ਨਾ ਕਰਨੀ ਪਵੇ, ਅਤੇ ਉਸੇ ਪ੍ਰਕਾਰ ਦੀ ਕਿਤਾਬ ਹੈ, ਦਿਲਚਸਪ ਵੀ ਹੈ ਅਤੇ ਤੁਹਾਨੂੰ ਸਿੱਖਣ ਨੂੰ ਵੀ ਮਿਲੇਗਾ ਬਹੁਤ ਸੋਹਣੇ ਸੋਹਣੀਆਂ ਗੱਲਾਂ 'ਚ। ਅਤੇ ਇਹਦਾ ਪੰਜਾਬੀ ਅਨੁਵਾਦ ਹੈ ਕਿ ਹਾਂ, ਦਲਵੀਰ ਸਿੰਘ ਜੀ ਦੁਆਰਾ ਪੰਜਾਬੀ ਅਨੁਵਾਦ ਕੀਤਾ ਗਿਆ। ਬਾਕੀ ਇਹੀ ਵੀ ਕਿ ਦੁਨੀਆ ਭਰ ਦੇ ਵਿੱਚ ਬਹੁਤ ਵਿਕੀ ਕਿਤਾਬ ਇਹ, ਬਹੁਤ ਮੰਗ ਹੈ ਇਹਦੀ। ਅਤੇ ਅਗਰ ਇਸ ਕਹਾਣੀ ਬਾਰੇ ਜਾਂ ਇਸ ਕਿਤਾਬ ਬਾਰੇ ਜਾਂ ਇਸ ਕਥਾ ਬਾਰੇ ਮੈਂ ਦੱਸ ਦੇਵਾਂ ਤਾਂ ਇੱਕ ਸੈਂਟੀਆਗੋ ਮੁੰਡੇ ਦੀ ਕਹਾਣੀ ਹੈ ਜੋ ਕਿ ਆਜੜੀ ਹੁੰਦਾ ਗਾ ਅਤੇ ਜੋ ਕਿ ਆਪਣੇ ਸੁਪਨਿਆਂ ਦਾ ਪਿੱਛਾ ਕਰਦਾ ਖਜ਼ਾਨੇ ਨੂੰ ਲੱਭਣ ਲਈ। ਰਾਹ ਦੇ ਵਿੱਚ ਉਹ ਤਰ੍ਹਾਂ ਤਰ੍ਹਾਂ ਦੇ ਇਲਾਕਿਆਂ ਦੇ ਵਿੱਚੋਂ ਲੰਘਦਾ ਹੈਗਾ ਅਤੇ ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ ਮਿਲਦਾ ਹੈਗਾ। ਅਤੇ ਇਹਨਾਂ ਸਾਰੇ ਵੇਰਵਿਆਂ ਦਾ ਜ਼ਿਕਰ ਕਥਾਕਾਰ ਨੇ ਇਸ ਕਿਤਾਬ ਦੇ ਵਿੱਚ ਦਿੱਤਾ ਗਿਆ। ਅਤੇ ਇੰਨਾ ਕਹਾਂਗਾ ਕਿ ਪੜ੍ਹ ਲੈਣਾ ਯਾਰ ਅਗਰ ਨਹੀਂ ਪੜ੍ਹੀ, ਸੋਹਣੀ ਹੈ ਕਿਤਾਬ, ਵਧੀਆ ਹੈਗੀ ਅਤੇ ਸਿੱਖਣ ਨੂੰ ਮਿਲੇਗਾ ਵਧੀਆ। ਅਤੇ ਹਾਲਾਂਕਿ ਦੇਖ ਸਕਦੇ ਹੋ ਕਿ ਮੈਂ ਪੜ੍ਹ ਲਈ ਆ, ਮੈਂ ਤਾਂ ਕਰਕੇ ਰਿਵਿਊ ਕਰ ਰਿਹਾ ਵਾ, ਠੀਕ ਹੈ। ਅਤੇ ਇਹਦੇ ਵਿੱਚ ਮੈਂ ਕੁਛ ਚੀਜ਼ਾਂ ਹੈਗੇ ਕਿ ਹਾਈਲਾਈਟ ਵੀ ਕਰੀਆਂ ਨੇ, ਜਿੱਦਾਂ ਇਹ ਹੋ ਗਈ, ਬਹੁਤ ਸੋਹਣੀ ਸੋਹਣੀਆਂ ਗੱਲਾਂ ਨੇ ਜੋ ਮੈਂ ਹਾਈਲਾਈਟ ਕੀਤੇ ਹੋਏ ਨੇ ਇਹਦੇ 'ਚ ਅਤੇ ਸੋਹਣੀ ਲੱਗੀ। ਮੈਨੂੰ ਲੱਗਿਆ ਕਿ ਇਸ ਬੁੱਕ ਬਾਰੇ ਤੁਹਾਨੂੰ ਵੀ ਦੱਸਣਾ ਚਾਹੀਦਾ, ਤੁਹਾਡੇ ਨਾਲ ਵੀ ਸ਼ੇਅਰ ਕਰਨੀ ਚਾਹੀਦੀਆਂ ਗੱਲਾਂ, ਅਤੇ ਮੈਂ ਤਾਂ ਹੀ ਤੁਹਾਡੇ ਨਾਲ ਕਰ ਰਿਹਾ ਹੈਗਾ। ਇਹ ਹੈ ਕਿ ਅਗਰ ਪੜ੍ਹਨ ਦੇ ਚਾਹਵਾਨ ਹੈਗੇ ਹੋ, ਪੜ੍ਹਨਾ ਪਸੰਦ ਹੈ, ਤੁਸੀਂ ਇਹ ਕਿਤਾਬ ਨਹੀਂ ਪੜ੍ਹੀ ਤਾਂ ਪੜ੍ਹ ਸਕਦੇ ਹੋ। ਬਾਕੀ ਮਿਲਦੇ ਰਹਾਂਗੇ ਹੋਰ ਕਿਤਾਬਾਂ ਨੂੰ ਲੈ ਕੇ, ਹੋਰ ਗੱਲਾਂ ਨੂੰ ਲੈ ਕੇ। ਹੱਸਦੇ ਵਸਦੇ ਰਹੋ, ਖੁਸ਼ ਰਹੋ।